ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਇੱਕ ਵਾਰ ਫੇਰ ਵਾਰਡ ਨੰਬਰ ਸੋਲਾਂ ਦੇ ਵਿੱਚ ਪਹੁੰਚੇ ਆ। ਵਾਰਡ ਨੰਬਰ ਸੋਲਾਂ ਬੱਬੂ ਭਾਟੀਆ ਜੀ ਦੀ ਵਾਰਡ ਆ। ਇੱਥੇ ਇੱਕ ਦਫ਼ਤਰ ਦਾ ਅ, ਉਦਘਾਟਨ ਹੋਇਆ, ਦਫ਼ਤਰ ਦਾ ਉਦਘਾਟਨ ਹੋਇਆ ਆ। ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ, ਨਿਊ ਜਨਤਾ ਮਾਡਲ ਸਕੂਲ ਦੇ ਬਿਲਕੁਲ ਨਾਲ। ਇਹ ਇੱਥੇ ਇੱਕ ਦਫ਼ਤਰ ਦਾ ਉਦਘਾਟਨ ਹੋਇਆ, ਠਾਠਾਂ ਮਾਰਦਾ ਇਕੱਠ। ਇੱਕ ਵਾਰ ਫੇਰ ਕੱਲ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਅੱਜ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਗੱਲਬਾਤ ਵੀ ਕਰਾਵਾਂਗੇ ਬੱਬੂ ਭਾਟੀਆ ਜੀ ਦੇ ਨਾਲ। ਪਹਿਲੇ ਗੱਲਬਾਤ ਕਰਦੇ ਹਾਂ, ਅੱਜ ਦਫ਼ਤਰ ਦਾ ਉਦਘਾਟਨ ਹੋਇਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ ਜੀ।
ਹਾਂਜੀ ਹਾਂਜੀ।
ਜੀ। ਅੱਜ ਦਫ਼ਤਰ ਖੋਲਿਆ ਜੀ ਅੱਜ ਅ,
ਅੱਜ ਅਸੀਂ ਆਪਣਾ ਦਫ਼ਤਰ ਖੋਲ੍ਹਿਆ ਹੈਗਾ। ਮੈਂ ਆਜ਼ਾਦ ਉਮੀਦਵਾਰ ਸੋਲਾਂ ਨੰਬਰ ਦੇ ਵਿੱਚੋਂ ਖਲੋਤਾ ਹੈਗਾ ਆ ਤੇ ਇਹ ਮੇਰੇ ਪਰਿਵਾਰ ਨੇ ਮੈਨੂੰ ਖੜਾ ਕੀਤਾ ਹੈਗਾ ਆ। ਇਹਨਾਂ ਦੀਆਂ ਦੁੱਖ ਤਕਲੀਫਾਂ ਜੋ ਹੋਣਗੀਆਂ, ਉਹ ਮੈਂ ਪੂਰੀਆਂ ਕਰਾਂ ਕਰਾਂਗਾ। ਜੋ ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਮੈਂ ਹਰ ਵੇਲੇ ਵਕਤ ਆਪਣੇ ਪਰਿਵਾਰ 'ਚ ਨਾਲ ਇਹਨਾਂ ਦਾ ਮੋਢਾ ਨਾਲ ਮੋਢਾ ਲਾ ਕੇ ਖੜਾ ਰਵਾਂਗਾ। ਮੈਂ ਕੱਲ ਵੀ ਇਹੀ ਕਿਹਾ ਸੀ ਤੇ ਅੱਜ ਵੀ ਇਹੀ ਕਹਿਣਾ ਔਰ ਸਦਾ ਹੀ ਕਹਿੰਦਾ ਰਵਾਂਗਾ ਵੀ ਜੋ ਮੇਰੇ ਕੋਲ ਜਿੰਨੀ ਸੇਵਾ ਹੋ ਸਕੀ, ਮੈਂ ਉਹ ਸੇਵਾ ਹੀ ਕਰਨੀ ਹੈ। ਹੋਰ ਮੈਨੂੰ ਕੋਈ ਨਹੀਂ ਹੈਗਾ, ਕੋਈ ਇਹ ਨਹੀਂ ਸ਼ੋਹਰਤ ਦਾ ਲਾਲਚ ਜਾਂ ਕਿਸੇ ਗੱਲ ਦਾ। ਬਾਕੀ ਪਰਮਾਤਮਾ ਦਾ ਬਹੁਤ ਕੁਝ ਆ, ਤੁਹਾਡੇ ਪਿਆਰ ਚਾਹੀਦਾ ਤੇ ਪਿਆਰ ਹੀ ਸਦਾ ਮੈਨੂੰ ਮਿਲਦਾ ਤੁਹਾਡਾ ਰਿਹਾ ਆ ਤੇ ਗਾਂਹ ਵੀ ਮੈਂ ਵੀ ਪਿਆਰ ਹੀ ਦੇਣਾ ਹੈਗਾ ਤੁਹਾਨੂੰ ਸਾਰਿਆਂ ਨੂੰ।
ਪਿਆਰ ਮਿਲਦਾ ਤੇ ਪਿਆਰ ਹੀ ਦੇਣਾ। ਹੋਰ ਸਾਥੀ ਨਾਲ ਮੌਜੂਦ ਨੇ, ਚਿਹਰੇ ਦੇ ਮੁਸਕਾਹਟ ਆ, ਇਹ ਖਾਸ ਬਹੁਤ ਖੁਸ਼ ਆ ਸਾਡੇ ਹਾਂ, ਸਿੰਦਰਪਾਲ ਬੱਗਾ ਜੀ। ਹਾਂ ਜੀ, ਹਾਂ ਜੀ।
ਬਹੁਤ ਧੰਨਵਾਦ ਇਸ ਆਉਣ ਦਾ। ਮੈਂ ਬਿਮਾਰ ਕਰਕੇ ਨਹੀਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਸਾਡੀਆਂ ਦੁਆਵਾਂ ਤੇ ਸਾਡੀਆਂ ਦੁਆਵਾਂ ਤੁਹਾਡੇ ਨਾਲ ਆ, ਭਾਟੀਆ ਸਾਹਿਬ ਦੀਆਂ ਦੁਆਵਾਂ ਤੁਹਾਡੇ ਨਾਲ ਆ। ਜਲਦੀ ਜਲਦੀ ਤੁਸੀਂ ਤੰਦਰੁਸਤ ਹੋ ਗਏ, ਭਾਟੀਆ ਸਾਹਿਬ ਦਾ ਸਾਥ ਦਿਓ।
ਹਾਂਜੀ, ਬਹੁਤ ਬਹੁਤ ਧੰਨਵਾਦ। ਸੋ ਵਾਰਡ ਨੰਬਰ ਸੋਲਾਂ ਹੈ, ਬਹੁਤ ਬਹੁਤ ਚੜ੍ਹ ਵੜ ਕੇ ਅਸੀਂ ਹਿੱਸਾ ਲਵਾਂਗੇ।
ਅ, ਜਿੱਤਣਗੇ ਠੋਕ ਕੇ?
ਓਕੇ, ਠੋਕ ਕੇ, ਠੋਕ ਕੇ ਜਿੱਤਾਂਗੇ।
ਆ ਰਹੇ ਹਾਂ ਜੀ, ਮੈਂ ਬਾਰੀ ਬਾਰੀ ਸਾਰਿਆਂ ਕੋ ਆ ਰਿਹਾ ਜੀ। ਹਾਂਜੀ, ਨਮਸਕਾਰ।
ਨਮਸਕਾਰ ਜੀ।
ਅ, ਕੀ ਨਾ ਸਰ ਜੀ?
ਸਤਿ ਸ਼੍ਰੀ ਅਕਾਲ, ਸੋਜਨ ਚੱਠਾ ਜੀ।
ਅ, ਸਰ ਜੀ, ਅੱਜ ਬੱਬੂ ਭਾਟੀਆ ਜੀ ਇੱਕ ਦਫ਼ਤਰ ਦਾ ਉਦਘਾਟਨ ਕਰ ਰਹੇ ਨੇ। ਕੱਲ ਜੋਸ਼ ਖੋਸ਼ ਦੇ ਨਾਲ, ਬੜੇ ਰਸ਼ ਦੇ ਨਾਲ ਇਹਨਾਂ ਨੇ ਨ- ਕਾਗਜ਼ੀ ਨਾਮਜ਼ਦ ਕੀਤੇ ਨੇ। ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, best of luck to him. I hope he wins. That's like all I can say. ਬਹੁਤ ਬਹੁਤ ਸਾਡੇ ਜੇ ਅਜੀਜ਼ ਨੇ, ਪੁਰਾਣੇ ਦੋਸਤ ਨੇ ਮੇਰੇ। Thank you.
Thank you sir. ਸਾਡੇ ਨਾਲ ਹੋਰ ਉੱਪਲ ਸਾਹਿਬ ਮੌਜੂਦ ਨੇ ਜੀ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਹਾਂਜੀ, ਅੱਜ ਜੋ ਸੋਲਾਂ ਨੰਬਰ ਵਾਰਡ ਸਾਹਿਬ ਸਤਿੰਦਰ ਸਿੰਘ ਬੱਬੂ ਭਾਟੀਆ ਜੀ ਆਪਣੇ ਜੋ ਕੱਲ ਕਾਗਜ਼ ਵੱਡੀ ਗਿਣਤੀ ਦੇਖ ਕੇ ਆਏ ਔਰ ਵਾਰਡ ਵਾਲੇ ਜੋ ਪਿਆਰ ਦਿੱਤਾ ਇਹਨਾਂ ਨੇ, ਔਰ ਅਸੀਂ ਤਾਂ ਬਿੱਟ ਲਾਉਣ ਨੂੰ ਵੀ ਤਿਆਰ ਹੈ ਕਿ ਸਾਰੇ ਸ਼ਹਿਰ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਨਾਲ, ਅਸੀਂ ਤਾਂ ਸੋਚਦੇ ਹਾਂ ਵੀ ਸਭ ਤੋਂ ਵੱਧ ਵੋਟਾਂ ਨਾਲ ਸਰਦਾਰ ਸਤਿੰਦਰ ਸਿੰਘ ਜੀ ਬੱਬੂ ਭਾਟੀਆ ਜਿੱਤਣਗੇ।
ਔਰ ਇਹਨਾਂ ਦੀ ਜੋ ਲਗਭਗ ਅਠਾਈ ਸਾਲ ਦੀ, ਉਨੱਤੀ ਸਾਲ ਦੀ ਜੋ ਸੇਵਾ ਆ, ਉਹਦਾ ਫਲ ਆ ਔਰ ਪਹਿਲਾਂ ਵੀ ਸੇਵਾ ਕਰਦੇ ਰਹੇ ਆ ਵਾਰਡ ਦੀ ਔਰ ਗਾਂਹ ਵੀ ਕਰਨਗੇ। ਇਸ ਕਰਕੇ ਸਾਰਿਆਂ ਨੂੰ ਕਹਿੰਦੇ ਆ ਕਿ ਹਮ ਹਮਾ ਕੇ ਇਹਨਾਂ ਦੀਆਂ ਵੋਟਾਂ ਜਿਹੜੀਆਂ, ਇਹਦੇ ਸਾਥੀ ਆ, ਜੋ ਇਹਨਾਂ ਨੂੰ ਸਾਥੀਆਂ ਨੇ ਕਿਹਾ ਕਿ ਨਹੀਂ, ਪਾਰਟੀ ਦੀ ਕੋਈ ਗੱਲ ਨਹੀਂ, ਤੁਸੀਂ ਖੜੇ ਹੋਵੋ, ਲੋਕੀ ਤੁਹਾਡੇ ਨਾਲ ਆ ਸਾਰੇ ਵਾਰਡ ਦੇ। ਇਸ ਕਰਕੇ ਬ- ਵਾਰਡ ਵਾਲੇ ਬੜੇ ਵੱਡੇ ਪੱਧਰ ਤੇ ਇਹਨਾਂ ਨੂੰ ਸਾਥ ਦੇ ਰਹੇ ਆ। ਇਹ ਧੰਨਵਾਦ ਕਰਦੇ ਆ ਜੀ।
ਪਾਰਟੀ ਦੀ ਕੋਈ ਗੱਲ ਹੀ ਨਹੀਂ, ਆਜ਼ਾਦ ਉਮੀਦਵਾਰ ਜਿਸ ਤਰ੍ਹਾਂ ਕਿਹਾ ਗਿਆ ਜੀ। ਉਹ ਆ- ਇੱਕ ਵਾਰ ਫੇਰ ਅ, ਬੱਗਾ ਜੀ ਕੁਝ ਕਹਿਣਾ ਚਾਹੁੰਦੇ ਆ? ਹਾਂਜੀ ਹਾਂਜੀ, ਤੁਹਾਡਾ ਪੂਰਾ ਸਮਰਥਨ ਹੈ ਜੀ, ਇੱਕ ਵਾਰ ਫੇਰ ਪੁੱਛਣਾ ਚਾਹਾਂਗੇ।
ਪੂਰਾ ਸਮਰਥਨ ਆ।
ਆ, ਡਟ ਕੇ, ਡਟ ਕੇ।
ਕੇ ਆ।
ਠੋਕ ਕੇ ਆ।
ਠੋਕ ਕੇ ਆ ਹੋਰ।
ਆ- ਹੱਥ ਉੱਪਰ ਕਰਕੇ ਕਹਿ ਦਿਓ ਫਿਰ।
ਲੈ, ਮੈਂ ਕਿਤੇ ਕੱਲ ਮੇਰਾ ਹੱਥ
ਮੈਂ ਕਰਾ ਦੇਣਾ, ਮੈਂ ਮੈਂ ਕਰਾ ਦੇਣਾ, ਕਰਾ ਦੇਣਾ ਮੈਂ ਹੱਥ ਉੱਤੇ ਕਹਿ ਦਿਓ ਠੋਕ ਕੇ।
ਠੋਕ।
ਅ, ਕਰਾ ਤੇ ਕਰਾਤਾ। ਹੋਰ ਮੈਂ ਮੇਰੇ ਵੀਰ ਨਾਲ ਮੌਜੂਦ ਨੇ ਬਾਜਵਾ, ਮੈਂ ਯਾ ਕਰ ਕਰਾ ਦਿੰਨੇ ਆ।
ਤਾਂ ਕਹਿੰਦੇ ਹੱਥ ਉੱਚਾ ਕਰ ਨਹੀਂ ਹੋਇਆ।
ਧੀਮਾਨ ਸਾਹਿਬ ਸਾਡੇ ਨਾਲ ਮੌਜੂਦ ਨੇ ਜੀ, ਅ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ ਜੀ।
Thank you ਜੀ, thank you very much ਜੀ। ਹਾਂਜੀ, ਅਸੀਂ ਆਏ ਹਾਂ ਜੀ ਅੱਜ ਭਾਟੀਆ ਸਾਹਿਬ ਦੇ ਆਫਿਸ ਦਾ ਉਦਘਾਟਨ ਵਾਸਤੇ ਔਰ ਮੈਂ ਭਾਟੀਆ ਸਾਹਿਬ ਨੂੰ ਆਸ਼ਵਾਸਨ ਦਵਾਉਣਾ ਵੀ ਤੁਹਾਡੇ ਨਾਲ ਬਿਲਕੁਲ ਤਨ ਮਨ ਧਨ ਦੇ ਨਾਲ ਆ ਜਾਣਾ, ਜਿੱਥੇ ਸਾਡਾ ਤੁਹਾਡਾ ਹੁਕਮ ਹੈਗਾ ਆ ਉੱਥੇ ਅਸੀਂ ਹਾਜ਼ਰ ਹਾਂ। ਔਰ ਵਾਰਡ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਇੱਕ ਸਾਫ਼ ਸੁਥਰੀ ਛਵੀ ਵਾਲਾ ਬੰਦਾ ਚਾਹੀਦਾ ਔਰ ਕੰਮ ਕਰਨ ਵਾਲਾ ਬੰਦਾ ਚਾਹੀਦਾ, ਤਦ ਹੀ ਸ਼ਹਿਰ ਦੀ ਤਰੱਕੀ ਹੋ ਸਕਦੀ ਹੈ। ਔਰ ਮੈਂ ਚਾਹੁੰਦਾ ਵੀ ਕਮੇਟੀ ਦੇ ਵਿੱਚ ਇਦਾਂ ਦੇ ਇਮਾਨਦਾਰ ਬੰਦੇ ਜਾਣ ਤਾਂ ਕਿ ਸ਼ਹਿਰ ਦੀ ਜਿਹੜੀ ਹੈ ਨਾ ਵੱਧ ਤੋਂ ਵੱਧ ਤਰੱਕੀ ਹੋਵੇ। ਬਹੁਤ ਬਹੁਤ ਧੰਨਵਾਦ।
ਅ, ਵੱਧ ਤੋਂ ਮੈਂ ਆਪੇ ਆ ਰਿਹਾ ਜੀ, ਚਿੰਤਾ ਨਾ ਕਰੋ, ਮੈਂ ਸਾਰਿਆਂ ਕੋ ਆ ਰਿਹਾ, ਸਾਰਿਆਂ ਕੋ ਆ ਰਿਹਾ। ਹਾਂਜੀ, ਸਵਾਗਤ ਹੈ ਜੀ।
ਹਾਂਜੀ। Thank you ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਬੱਬੂ ਭਾਟੀਆ ਦੇ ਵਾਰਡ ਨੰਬਰ ਸੋਲਾਂ ਵਿੱਚ ਉਦਘਾਟਨ ਵਿੱਚ ਸਾਰੇ ਇਕੱਠੇ ਹੋਏ ਹਾਂ। ਬੱਬੂ ਨਾਲ ਵਾਰਡ ਦੇ ਵਿੱਚ ਦੌਰਾ ਕੀਤਾ, ਬੱਬੂ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਮੀਦ ਕਰਦਾ ਹਾਂ ਕਿ ਬੱਬੂ ਸ- ਸ- ਜੋ ਮਤਲਬ ਕਿ ਸ਼ਹਿਰ ਦੀਆਂ ਵਾਰਡਾਂ ਉਹਨਾਂ ਤੋਂ ਸਭ ਤੋਂ ਸਭ ਸਭ ਤੋਂ ਵੱਧ ਵਾਰਡਾਂ ਨਾਲ ਜਿੱਤੇਗਾ ਤੇ ਇਮਾਨਦਾਰੀ ਨਾਲ ਜਾ ਕੇ ਕਮੇਟੀ ਘਰ ਸੇਵਾ ਕਰੇਗਾ ਪਬਲਿਕ ਦੀ।
ਇਮਾਨਦਾਰੀ ਦੇ ਨਾਲ ਕਰੇਗਾ। ਇੱਕ ਉਦਘਾਟਨ ਹੋਣ ਜਾ ਰਿਹਾ, ਉਦਘਾਟਨ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਉਦਘਾਟਨ ਦਿਖਾਣੇ ਤੁਹਾਨੂੰ, ਅੱਗੇ ਲੈ ਜਾ। ਵਾਰਡ ਨੰਬਰ ਸੋਲਾਂ ਦੇ ਵਿੱਚ ਇੱਕ ਦਫ਼ਤਰ ਦਾ ਉਦਘਾਟਨ ਹੋਇਆ ਅੱਜ। ਬੱਬੂ ਭਾਟੀਆ ਜੀ ਦੀ ਵਾਰਡ ਆ, ਵਾਰਡ ਨੰਬਰ ਸੋਲਾਂ, ਆਜ਼ਾਦ ਉਮੀਦਵਾਰ ਬੱਬੂ ਭਾਟੀਆ। ਲੋਕੇਸ਼ਨ ਦੱਸ ਦਈਏ, ਜਨਤਾ ਨਿਊ ਜਨਤਾ ਸਕੂਲ ਦੇ ਕੋਲ ਬਿਲਕੁਲ ਨਾਲ ਅੱਜ ਉਦਘਾਟਨ ਹੋਇਆ। ਤਸਵੀਰਾਂ ਤੁਹਾਨੂੰ ਦਿਖਾਈਆਂ, ਭਾਰੀ ਇਕੱਠ ਦੇ ਬਿਆਨ ਵੀ ਤੁਹਾਨੂੰ ਦਿਖਾਏ ਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।